ਉਹ ਸਿੱਖ ਨੂੰ ਉਹਦਾ ਅੰਦਰਲਾ ਮੁਖ ਦਿਖਾ ਦਿੰਦਾ ਹੈ, ਹਿਰਦਾ ਦਿਖਾ ਦਿੰਦਾ ਹੈ। ਇਹਦੇ ਅੰਦਰ ਦੂਸ਼ਣ ਦਾਗ ਕਿੰਨੇ ਕੁ ਨੇ ਤੇ ਤੂੰ ਇਹਨਾਂ ਦਾਗਾਂ ਨੂੰ ਮਿਟਾਉਣ ਵਾਸਤੇ, ਇਹਨਾਂ ਦਾਗਾਂ ਨੂੰ ਅੰਤਸ਼ਕਰਨ ਤੋਂ ਧੋਣ ਵਾਸਤੇ, ਹਿਰਦਾ ਆਪਣਾ ਸਾਫ਼ ਸੁਥਰਾ ਬਣਾਉਣ ਵਾਸਤੇ ਯਤਨਸ਼ੀਲ ਹੋਣਾ ਕਰ, ਪ੍ਰਬੰਧ ਕਰ, ਢੰਗ ਵਰਤ, ਤਰੀਕਾ ਵਰਤ। ਭਾਈ ਗੁਰਦਾਸ ਸਾਹਿਬ ਕਹਿੰਦੇ ਸਤਿਗੁਰੂ ਜੀ ਨੂੰ ਪਾਉਣਾ ਤੇ ਇਸ ਤਰ੍ਹਾਂ ਹੈ, ਜੈਸੇ ਦਰਪਨ ਸੂਧੋ ਸੁਧ ਮੁਖ ਦੇਖੀਅਤ। ਦਰਪਣ ਦਾ ਮਾਇਨਾ ਆ ਸ਼ੀਸ਼ਾ। ਸ਼ੀਸ਼ੇ ਦੇ ਕਈ ਅਰਥ ਆਉਂਦੇ ਨੇ, ਪਰ ਇੱਥੇ ਦਰਪਣ ਮਾਇਨਾ ਸ਼ੀਸ਼ਾ। ਔਰ ਭਾਈ ਸਾਹਿਬ ਕਹਿੰਦੇ ਸ਼ੀਸ਼ਾ ਜਿਹੜਾ ਹੈ ਨਾ, ਉਹਦੇ ਵਿੱਚ ਸਾਹਮਣੇ ਆ ਕੇ ਸਿੱਧਾ ਮੁਖ ਰੱਖ ਕੇ ਆਹਮੋ ਸਾਹਮਣੇ ਹੋ ਕੇ ਦੇਖੀਏ ਤੇ ਸੁੱਧ ਮੁਖ, ਐਨ ਸਾਫ ਸੁਥਰਾ ਚਿਹਰਾ ਨਜ਼ਰ ਆਉਂਦਾ ਹੈ। ਸਾਹਮਣੇ ਉਹਦੇ ਆਈਏ, ਜੇ ਕਿਸੇ ਟੇਢੇ ਪਾਸੇ ਤੋਂ ਹੋ ਕੇ ਦੇਖੀਏ, ਸਿਰ ਨੂੰ ਹਿਲਾ ਕੇ ਜੇ ਦੇਖੀਏ, ਵਿੰਗਾ ਟੇਢਾ ਜਿਹਾ ਕਰਕੇ ਦੇਖੀਏ, ਤੇ ਸ਼ੀਸ਼ੇ 'ਚ ਦੋਸ਼ ਨਹੀਂ, ਸਿਰ ਅਸੀਂ ਹਿਲਾ ਰਹੇ ਹਾਂ, ਸ਼ੀਸ਼ਾ ਇੱਕ ਹੀ ਜਗ੍ਹਾ ਤੇ ਆ, ਵਿੰਗੇ ਟੇਢੇ, ਸੱਜੇ ਖੱਬੇ, ਉੱਪਰ ਨੀਚੇ ਅਸੀਂ ਚਿਹਰਾ ਕਰ ਰਹੇ ਹਾਂ, ਨਾ ਕਿ ਸ਼ੀਸ਼ਾ ਕਰ ਰਿਹਾ ਹੈ। ਜਿਹੜੇ ਦਾਗ ਨੇ ਚਿਹਰੇ ਦੇ ਉੱਪਰ, ਉਹ ਸ਼ੀਸ਼ੇ ਦਾ ਦੋਸ਼ ਨਹੀਂ, ਸ਼ੀਸ਼ਾ ਤਾਂ ਸਾਨੂੰ ਸਹੀ ਅਸਲੀਅਤ ਦਿਖਾ ਰਿਹਾ ਹੈ ਕਿ ਤੇਰੇ ਤੇ ਆ ਕੁਝ ਹੈ, ਇਹ ਦੇਖ, ਇਹਨੂੰ ਸਾਫ਼ ਕਰ, ਆਪਣਾ ਚਿਹਰਾ ਸਹੀ ਕਰ। ਭਾਈ ਸਾਹਿਬ ਕਹਿੰਦੇ ਸ਼ੀਸ਼ੇ ਦੇ ਸਾਹਮਣੇ ਗਏ, ਕੋਲ ਗਏ, ਉਹਨੇ ਜਿਹੋ ਜਿਹਾ ਤੇਰਾ ਹਿਰਦਾ ਪਾਵਨ ਸੀਗਾ ਤੇਰੇ ਸਾਹਮਣੇ ਰੱਖ ਦਿੱਤਾ ਕਿ ਤੇਰਾ ਹਿਰਦਾ ਪਾਵਨ ਨੇ। ਜਦੋਂ ਉਹਨੇ ਬਚਨ ਸੁਣਾਏ ਕਿ ਬਚਨ ਆ ਕੇ ਹਿਰਦੇ ਦੇ ਅੰਦਰ ਵਸਿਆ, ਬਚਨਾਂ ਦੁਆਰਾ ਪਤਾ ਲੱਗ ਗਿਆ ਪਵਿੱਤਰ ਹਿਰਦੇ ਇਹੋ ਜਿਹੇ ਹੁੰਦੇ ਨੇ। ਤੇ ਜਿਨ੍ਹਾਂ ਵਿੱਚ ਸ਼ੁੱਧੀਆਂ ਸੀ, ਜਿਨ੍ਹਾਂ ਵਿੱਚ ਦਾਗ ਸੀ, ਵਿਚਾਰ ਦੇ ਵਿੱਚੋਂ ਇਹ ਮਾਲੂਮ ਹੋਇਆ, ਪਤਾ ਚੱਲਿਆ ਕਿ ਦਾਗੀ ਹਿਰਦੇ ਕਿਹੋ ਜਿਹੇ ਨੇ, ਦਾਗੀ ਜੀਵਨ ਕਿਹੋ ਜਿਹੇ ਨੇ। ਪਤਾ ਇਹ ਚੱਲਿਆ ਕਿ ਪਵਿੱਤਰ ਮੁਖ, ਉਜਲ ਜੀਵਨ ਵਾਲੇ, ਪਾਵਨ ਹਿਰਦੇ ਕਿਹੋ ਜਿਹੇ ਨੇ।
ਗਿਆਨ ਪ੍ਰਕਾਸ਼ਿਤ ਹਿਰਦੇ ਕਿਹੋ ਜਿਹੇ ਨੇ। ਵਿਚਾਰ ਕਰਦਿਆਂ, ਗੁਰੂ ਨਾਲ ਜੁੜਦਿਆਂ, ਗੁਰੂ ਦੇ ਮਾਰਗ ਤੇ ਪਤਾ ਚੱਲਿਆ ਅਗਿਆਨੀ ਕਿਹੋ ਜਿਹੇ ਨੇ, ਬੇਸਮਝ ਕਿਹੋ ਜਿਹੇ ਨੇ, ਬੇਗਿਆਤ ਕਿਹੋ ਜਿਹੇ ਨੇ, ਮੂਰਖ ਕਿਹੋ ਜਿਹੇ ਨੇ, ਦੁਸ਼ਟ ਕਿਹੋ ਜਿਹੇ ਨੇ, ਟੁੱਟੇ ਹੋਏ ਰੱਬ ਤੋਂ ਕਿਹੋ ਜਿਹੇ ਨੇ, ਇਹ ਗੁਰੂ ਕੋਲ ਆ ਕੇ ਪਤਾ ਚੱਲਿਆ। ਭਾਈ ਸਾਹਿਬ ਕਹਿੰਦੇ ਜਿਹੋ ਜਿਹਾ ਮਨੁੱਖ ਸ਼ੀਸ਼ੇ ਸਾਹਮਣੇ ਆਵੇ ਤੇ ਸ਼ੀਸ਼ਾ ਉਸ ਨੂੰ ਉਸ ਦੀ ਅਸਲੀਅਤ ਤੋਂ ਜਾਣੂ ਕਰਾਉਂਦਾ ਹੈ। ਸਤਿਗੁਰੂ ਦੇ ਕੋਲ ਜਿਹੋ ਜਿਹਾ ਮਨੁੱਖ ਆਵੇ, ਪਾਪੀ ਆਵੇ, ਪੁੰਨੀ ਆਵੇ, ਭਜਨੀਕ ਆਵੇ ਔਰ ਨਿੰਦਕ ਆਵੇ, ਦੁਸ਼ਟ ਆਵੇ, ਦੁਖੀ ਆਵੇ, ਉਹਨੂੰ ਉਹਦੀ ਅਸਲੀਅਤ ਦਿਖਾਉਂਦਾ ਹੈ। ਤੂੰ ਇੱਥੇ ਕਿਉਂ ਖੜ੍ਹਾ ਹੈ? ਤੂੰ ਆਪਣੇ ਆਪ ਨੂੰ ਸਵਾਰ। ਗੱਲਾਂ ਮੇਰੀ ਤਰ੍ਹਾਂ ਬਹੁਤ ਕਰਦਾ ਪਰ ਦੂਜਿਆਂ ਨੂੰ ਸਵਾਰਨ ਦੀਆਂ ਕਰਦਾ, ਤੇਰਾ ਆਪਣਾ ਜੀਵਨ ਸਵਰਿਆ ਹੀ ਨਹੀਂ ਹੈ, ਇਹਨੂੰ ਸਵਾਰ। ਔਰ ਆਪਣੇ ਲਈ ਕੀ ਕਰ ਰਹੇ ਹੈ, ਉਹਦੇ ਲਈ ਕਰ। ਮੇਰੇ ਗੁਰੂ ਕਹਿੰਦੇ ਨੇ ਬਈ ਤੂੰ ਮੈਨੂੰ ਤਾਂ ਮਿਲੇਗਾ। ਇਹ ਨਹੀਂ ਕਿਹਾ ਬਾਣੀ ਵਿੱਚ ਕਿ ਤੂੰ ਜਗਤ ਨੂੰ ਸਵਾਰ, ਸੰਸਾਰ ਨੂੰ ਸਵਾਰ, ਸੰਸਾਰ ਦੇ ਲੋਕਾਂ ਦਾ ਜੀਵਨ ਸੁਧਾਰਨ ਤੁਰ ਤੇ ਤੂੰ ਜਿਹੋ ਜਿਹਾ ਮਰਜ਼ੀ ਹੈ ਮੈਨੂੰ ਪ੍ਰਵਾਨ ਹੋ ਜਾਏਗਾ। ਨਹੀਂ, ਇਹ ਨਹੀਂ ਕਿਹਾ। ਮਹਾਰਾਜ ਕਹਿੰਦੇ ਨੇ ਤੇਰਾ ਮੇਰੇ ਵਿੱਚ ਵਾਸਾ ਕਦੋਂ ਹੋਣਾ ਹੈ, ਤੂੰ ਮੇਰਾ ਰੂਪ ਕਦੋਂ ਹੋਣਾ ਹੈ? ਜਿੱਦਣ ਆਪਣਾ ਆਪ ਸਵਾਰਿਆ, ਆਪਣਾ ਜੀਵਨ ਸਵਾਰਿਆ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਈ ਰਹੇ, ਸਭ ਜੱਗ ਤੇਰਾ ਹੋਏ, ਸੰਸਾਰ ਤੇਰਾ ਹੋ ਜਾਏਗਾ। ਕਹਿੰਦੇ ਉਲਟ ਕੈ ਦੇਖੈ ਮੁਖ ਦੇਖੀਅਤ ਭਿਆਨ ਸੋ। ਉਸ ਸ਼ੀਸ਼ੇ ਤੋਂ ਉਲਟਾ ਹੋ ਕੇ ਦੇਖੀਏ, ਪੁੱਠਾ ਹੋ ਕੇ ਦੇਖੀਏ ਤੇ ਚਿਹਰਾ ਬੜਾ ਭਿਆਨਕ ਨਜ਼ਰ ਆਉਂਦਾ ਹੈ, ਵਿੰਗਾ ਟੇਢਾ ਜਿਹਾ ਨਜ਼ਰ ਆਉਂਦਾ ਹੈ। ਉਹ ਸ਼ੀਸ਼ੇ ਦਾ ਦੋਸ਼ ਨਹੀਂ ਹੈ, ਉਹਦਾ ਦੇਖਣ ਵਾਲੇ ਦਾ ਦੋਸ਼ ਹੈ। ਉਹ ਵਿੰਗੇ ਟੇਢੇ ਹਿਸਾਬ ਨਾਲ ਦੇਖਦਾ ਹੈ। ਗੁਰੂ ਕੋਲ ਆਉਂਦਾ ਹੈ, ਗੁਰੂ ਮਨੁੱਖ ਦੀ ਅਸਲੀਅਤ ਉਹਨੂੰ ਦੱਸ ਦਿੰਦਾ ਹੈ। ਤੂੰ ਸਿੱਖ ਹੈ, ਤੂੰ ਸਾਧ ਹੈ, ਤੂੰ ਸੰਤ ਹੈ, ਤੂੰ ਪਾਪੀ ਹੈ, ਤੂੰ ਪੁੰਨੀ ਹੈ, ਤੂੰ ਉਪਦਰਵੀ ਹੈ, ਤੂੰ ਗਿਆਨੀ ਹੈ, ਤੂੰ ਅਗਿਆਨੀ ਹੈ, ਤੂੰ ਮੂਰਖ ਹੈ, ਤੂੰ ਸਿਆਣਾ ਹੈ। ਸਤਿਗੁਰੂ ਦੱਸਦੇ ਨੇ। ਸਤਿਗੁਰੂ ਇਹ ਵੀ ਦੱਸਦੇ ਵੀ ਅੱਛਾਈ ਤੂੰ ਗ੍ਰਹਿਣ ਕਿਵੇਂ ਕਰ ਸਕਦਾ ਹੈ। ਉਹ ਤਾਂ ਪਵੇਗੀ ਜਦੋਂ ਆ ਤੇਰਾ ਅੰਦਰਲਾ ਭਾਂਡਾ ਜਿਹੜਾ ਮਾੜੀਆਂ ਵਸਤੂ ਨਾਲ ਭਰਿਆ ਇਹਨਾਂ ਨੂੰ ਖਾਲੀ ਕਰ। ਜਿਵੇਂ ਜਿਵੇਂ ਖਾਲੀ ਕੀਤੀ ਜਾਏਗਾ, ਉਵੇਂ ਉਵੇਂ ਤੇਰੀ ਝੋਲੀ ਭਰਦੀ ਜਾਏਗੀ, ਹਿਰਦਾ ਭਰਦਾ ਜਾਏਗਾ। ਔਰ ਆਪਣੇ ਆਪ ਨੂੰ ਸਵਾਰ, ਆਪਣੇ ਆਪ ਨੂੰ ਸੁਧਾਰ, ਆਪਣੇ ਖਿਆਲ ਸਵਾਰ, ਵਿਚਾਰ ਸਵਾਰ, ਸਰੋਤ ਸੁਧਾਰ, ਸਰੋਤ ਸਵਾਰ, ਨਦਰ ਆਪਣੀ ਸਵਾਰ, ਨਦਰ ਸੁਧਾਰ, ਆਪਣਾ ਨਜ਼ਰੀਆ ਸਹੀ ਕਰ, ਆਪਣੇ ਬੋਲ ਸਹੀ ਕਰ, ਆਪਣੀ ਚਿਤਵਨੀ ਜਿੱਥੋਂ ਫੁਰਨਾ ਉੱਠਦਾ ਹੈ। ਕਈ ਵਾਰ ਅਸੀਂ ਮੂੰਹ ਤੋਂ ਨਹੀਂ ਬੋਲਦੇ, ਪਰ ਅੰਦਰ ਚਿਤਵੀ ਜਾਣੇ ਕੀ ਕਰ ਰਿਹਾ ਹੈ, ਪਤਾ ਨਹੀਂ ਕੀ ਹੋਏਗਾ, ਕਿੱਧਰ ਨੂੰ ਜਾਵਾਂਗੇ, ਕੌਣ ਕੀ ਕਰੇਗਾ, ਉਹ ਸਮਾਂ ਆਵੇਗਾ, ਕਦ ਆਵੇਗਾ। ਉਹ ਚਿਤਵਨੀ ਸਹੀ ਕਰ, ਉਹਨੂੰ ਵੀ ਸੁਧਾਰ, ਅੰਦਰ ਨੂੰ ਵੀ ਸਾਫ ਸੁਥਰਾ ਕਰ, ਬਾਹਰੋਂ ਵੀ ਸਾਫ ਸੁਥਰਾ ਹੋਵੇ, ਫਿਰ ਪਰਮਾਤਮਾ ਦਾ ਰੂਪ ਹੋਣਾ ਆ। ਜੇ ਉਲਟਾ ਹੋ ਕੇ ਚੱਲੇਗਾ ਤੇ ਰੱਬ ਨੂੰ ਪ੍ਰਵਾਨ ਨਹੀਂ ਹੋਵੇਗਾ। ਮਹਾਰਾਜ ਕਹਿੰਦੇ ਜਿਨ ਮਨ ਹੋਰ ਮੁਖ ਹੋਰ, ਮਨ ਵਿੱਚ ਤਾਂ ਕਾਲ ਕੂਟ ਜ਼ਹਿਰ ਭਰੀ ਹੋਈ ਆ। ਮਨ ਦੇ ਅੰਦਰ ਪਤਾ ਨਹੀਂ ਕਿੰਨੇ ਕੁ ਅਵਗਣ, ਕਿੰਨੀਆਂ ਕੁ ਗੁਸਤਾਖੀਆਂ ਭਰੀਆਂ ਹੋਈਆਂ ਨੇ, ਤੇ ਬਾਹਰੋਂ ਜਿਹੜਾ ਮੇਰੀ ਤਰ੍ਹਾਂ ਬੜਾ ਗਿਆਨ ਕਥਨ ਕਰਦਾ ਹੈ, ਬੜੀਆਂ ਗੱਲਾਂ ਕਰਦਾ ਹੈ, ਮਨ ਵਿੱਚ ਪਤਾ ਨਹੀਂ ਕੀ ਕੁਝ ਹੈ। ਮਹਾਰਾਜ ਕਹਿੰਦੇ ਜਿਹਦੇ ਮੁਖ ਤੇ ਬਾਹਰੀ ਤੌਰ ਤੇ ਕੁਝ ਹੋਰ ਕਹਿੰਦਾ ਹੈ, ਪਰ ਅਸਲੀਅਤ ਉਹਦੀ ਹੋਰ ਹੈ, ਅੰਦਰ ਦੇ ਵਿਚਾਰ ਕੁਝ ਹੋਰ ਨੇ, ਅੰਦਰ ਦੇ ਖਿਆਲਾਤ ਕੁਝ ਹੋਰ ਨੇ। ਮਹਾਰਾਜ ਕਹਿੰਦੇ ਕੱਚਾ ਹੈ ਤੇ ਕੱਚਾ ਪ੍ਰਵਾਨ ਨਹੀਂ ਹੁੰਦਾ ਕਦੇ ਵੀ। ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਇਹੋ ਜਿਹੇ ਕੱਚਿਆਂ ਤੋਂ ਦੂਰ ਹੋ, ਇਹ ਕੱਚੇ ਸਾਥ ਨਹੀਂ ਦੇਣਾ। ਮਹਾਰਾਜ ਕਹਿੰਦੇ ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ। ਉਹ ਕੱਚੇ ਨੇ ਜਿਨ੍ਹਾਂ ਦੇ ਅੰਦਰ ਵਿਚਾਰ ਕੁਝ ਹੋਰ ਹੈ, ਬਾਹਰੋਂ ਕੁਝ ਹੋਰ ਬੋਲਦੇ। ਇਹੋ ਜਿਹੇ ਜੀਵਨ ਵਾਲਿਆਂ ਨੂੰ ਮਹਾਰਾਜ ਕਹਿੰਦੇ ਨਾਨਕ ਕੱਚੜਿਆਂ ਸੋ ਤੋੜ। ਇਹੋ ਜਿਹੇ ਕੱਚਿਆਂ ਨਾਲੋਂ ਆਪਣੀ ਮਿੱਤਰਤਾਈ, ਆਪਣਾ ਖਿਆਲ, ਆਪਣਾ ਵਰਤੋਂ ਵਿਵਹਾਰ ਔਰ ਦੂਰ ਕਰ, ਇਹਨਾਂ ਨਾਲੋਂ ਸੰਬੰਧ ਤੋੜ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ। ਪੱਕਾ ਫਲ ਉਹੀ ਪੱਕਦਾ ਹੈ ਜਿਹੜਾ ਅੰਦਰੋਂ ਵੀ ਜੁੜਿਆ ਹੈ ਤੇ ਬਾਹਰੋਂ ਵੀ ਦਿਸਦਾ ਹੈ ਜੁੜਿਆ। ਕਿਉਂ ਅੰਦਰੋਂ ਜੁੜਿਆ ਹੈ ਤੇ ਦਰਖਤ ਤੋਂ, ਵੇਲ ਤੋਂ ਰਸ ਲੈ ਰਿਹਾ ਹੈ, ਬਾਹਰੋਂ ਮਨੁੱਖ ਨੂੰ ਜੁੜਿਆ ਦਿਖਾਈ ਦਿੰਦਾ ਹੈ ਤੇ ਕਈ ਵਾਰ ਅੰਦਰੋਂ ਟੁੱਟਾ ਹੁੰਦਾ ਹੈ। ਆਪਾਂ ਨੂੰ ਪੱਤੇ, ਫਲ ਕੁਝ ਪੌਦੇ ਨਾਲ, ਵੇਲਾਂ ਦੇ ਨਾਲ ਲੱਗੇ ਹੋਏ ਨਜ਼ਰ ਆਉਂਦੇ ਨੇ, ਪਰ ਅੰਦਰੋਂ ਕਈ ਵਾਰ ਟੁੱਟੇ ਹੁੰਦੇ। ਉਹ ਟੁੱਟਾ ਹੋਇਆ ਪੱਤਾ ਅੰਦਰੋਂ ਜਿਹੜਾ ਟੁੱਟਾ ਹੈ, ਉਹ ਦਰਖਤ ਦੇ ਨਾਲ ਹੀ ਲੱਗਾ ਹੋਇਆ ਸੁੱਕਣ ਲੱਗ ਜਾਏਗਾ ਔਰ ਉਹਦੇ ਤੇ ਪੀਲਕਤਾ ਆਉਣ ਲੱਗ ਜਾਏਗੀ, ਉਹ ਸੋਕਾ ਪੈਣ ਲੱਗ ਜਾਏਗਾ। ਕਿਉਂ? ਅੰਦਰੋਂ ਟੁੱਟ ਗਿਆ ਹੈ, ਰਸ ਆਉਣਾ ਬੰਦ ਹੋ ਗਿਆ ਹੈ। ਮਨੁੱਖ ਜਦੋਂ ਅੰਦਰੋਂ ਟੁੱਟਦਾ ਹੈ, ਇਹਦੇ ਜੀਵਨ ਵਿੱਚ ਕੜਵਾਹਟ ਆਉਣ ਲੱਗ ਜਾਂਦੀ ਹੈ, ਇਹਦੇ ਜੀਵਨ ਵਿੱਚ ਬੁਖਲਾਹਟ ਆਉਣ ਲੱਗ ਜਾਂਦੀ ਹੈ, ਜੀਵਨ ਦੇ ਵਿੱਚ ਵਿਕਾਰ, ਦੁਰਾਚਾਰ, ਲਬ, ਲੋਭ, ਹੰਕਾਰ, ਕ੍ਰੋਧ, ਵਿਰੋਧ, ਈਰਸ਼ਾ, ਜੈਲੰਸੀ ਔਰ ਇਹ ਉੱਭਰਨ ਲੱਗ ਜਾਂਦੀ ਹੈ। ਜਿਹੜਾ ਅੰਦਰੋਂ ਟੁੱਟ ਗਿਆ, ਇੱਕ ਦਿਨ ਸੁੱਕ ਜਾਏਗਾ ਤੇ ਬਾਹਰੋਂ ਵੀ ਟੁੱਟ ਜਾਏਗਾ, ਤੇ ਬਾਹਰੋਂ ਟੁੱਟਿਆ ਹੋਇਆ ਪੱਤਾ ਫਿਰ ਦਿਖਾਈ ਨਹੀਂ ਦਿੰਦਾ ਗਿਆ ਕਿੱਧਰ ਹੈ, ਮਿਲ ਜਾਵੇਗਾ ਮਿੱਟੀ ਵਿੱਚ, ਖਤਮ ਹੋ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਆ, ਢੂੰਡ ਸੱਜਣ ਸੰਤ ਪੱਕਿਆ। ਉਹ ਪੱਕੇ ਪੱਕੇ ਕੌਣ ਨੇ? ਜਿਹੜੇ ਇੱਥੇ ਵੀ ਗੁਰੂ ਨਾਲ ਜੁੜੇ, ਜਿਨ੍ਹਾਂ ਦੇ ਅੰਦਰ ਵੀ ਗੁਰੂ ਗੁਰੂ ਹੈ, ਅੰਦਰ ਵੀ ਭਾਵਨਾ ਪੂਰਵਕ ਹਿਰਦੇ ਨੇ, ਅੰਦਰੋਂ ਜੁੜੇ ਹੋਏ ਨੇ, ਪਰਉਪਕਾਰੀ ਬਿਰਤੀ ਲੈ ਕੇ ਬਾਹਰੋਂ ਜੋੜਦੇ ਤੋਰਦੇ ਪਏ ਨੇ। ਆਪਣੇ ਨਾਲ ਨਹੀਂ, ਗੁਰੂ ਨਾਲ ਜੋੜਦੇ, ਗੁਰੂ ਦੇ ਮਾਰਗ ਤੇ ਤੋਰਦੇ ਨੇ। ਭਲਾ ਕੁਨ ਬ੍ਰਿਤੀਆਂ ਉਤਪੰਨ ਹੋਈਆਂ ਹੋਈਆਂ ਨੇ ਅੰਦਰ ਹਿਰਦਿਆਂ ਦੇ, ਉਹ ਜੋੜਦੇ ਨੇ, ਉਹਨਾਂ ਨੂੰ ਲੱਭ, ਉਹ ਮਿਲ ਜਾਣ। ਰੱਬ ਨਾਲ ਜੋੜਨ ਵਾਲੇ, ਤੋਰਨ ਵਾਲੇ, ਤੋੜਨ ਵਾਲੇ ਬਹੁਤੇ ਨੇ। ਬਹੁਤ ਨਿਸ਼ਰਦਕਤਾ ਦੇ ਸਹਿਤ ਤੁਹਾਨੂੰ ਬਚਨ ਸੁਣਾ ਸੁਣਾ ਕੇ ਤੋੜਨਗੇ, ਦੂਰ ਲੈ ਜਾਣਗੇ। ਜੋੜਨ ਦੀ ਲੋੜ ਹੈ। ਜਦੋਂ ਰਸ ਆ ਗਿਆ, ਉਦੋਂ ਆਪਣੇ ਆਪ ਜੁੜ ਜਾਓਗੇ, ਨਹੀਂ ਤਾਂ ਖਾਤਮਾ ਹੋ ਜਾਵੇਗਾ। ਉਹਨਾਂ ਨੂੰ ਢੂੰਡ, ਲੱਭ, ਭਾਲ ਕਰ, ਔਰ ਭਾਲ ਕਰ ਉਹਨਾਂ ਦੀ ਜਿਹੜੇ ਜੁੜੇ ਹੋਏ, ਤੁਰੇ ਹੋਏ ਨੇ। ਓਏ ਜੀਵੰਦੇ ਵਿਛੋੜੇ, ਜਿਹੜੇ ਕੇਵਲ ਦਿਖਾਵਾ ਕਰਦੇ ਨੇ ਬਾਹਰੀ, ਉਹ ਜਿਉਂਦੇ ਜੀ ਵਿਛੜ ਜਾਂਦੇ ਨੇ, ਜਿਉਂਦਿਆਂ ਹੀ ਸਾਥ ਛੱਡ ਦਿੰਦੇ ਨੇ। ਔਰ ਮੈਨੂੰ ਤੇਰੇ ਤੇ ਇੰਨਾ ਮਾਨ ਸੀ, ਆਹ ਹੋ ਗਿਆ, ਉਹ ਹੋ ਗਿਆ, ਮੈਂ ਨਹੀਂ ਹੁਣ ਤੇਰੇ ਨਾਲ ਰਹਿੰਦਾ, ਮੇਰਾ ਤਾਂ ਮਨ ਟੁੱਟ ਗਿਆ। ਹੱਦ ਹੋ ਗਈ, ਇਹੋ ਜਿਹਾ ਤੇਰਾ ਮਨ ਜੁੜਿਆ ਸੀ ਜਿਹੜਾ ਟੁੱਟ ਗਿਆ, ਇਹੋ ਜਿਹਾ।
ਮਹਾਰਾਜ ਤਾਂ ਕਹਿੰਦੇ ਵੀ ਉਹ ਮਰਨ ਪਰਯੰਤ ਵੀ ਨਹੀਂ ਸਾਥ ਛੱਡਦੇ, ਤੇ ਜਿਹੜੇ ਇੱਥੇ ਹੀ ਛੱਡੀ ਜਾਂਦੇ ਨੇ ਉਹ ਅੱਗੇ ਕੀ ਖਾਕ ਨਿਭਣਗੇ? ਮਹਾਰਾਜ ਕਹਿੰਦੇ ਉਹ ਲੱਭ, ਉਹਨਾਂ ਦੀ ਭਾਲ ਕਰ ਸੱਜਣਾ, ਉਹ ਪੱਕੇ ਨੇ, ਇੱਥੇ ਵੀ ਨਾਲ ਨੇ, ਤੇਰਾ ਸੰਗ ਸਾਥ ਦੇਵਣਗੇ। ਅੱਗੇ ਗੁਰੂ ਦੇ ਵਿੱਚ ਅਭੇਦਤਾ ਜਦੋਂ ਹੋਣੀ, ਉਹਨਾਂ ਆਪ ਵੀ ਸਮਾ ਜਾਣਾ ਹੈ, ਮਾਰਗ ਤੇ ਚੱਲ ਕੇ ਤੂੰ ਵੀ ਉੱਥੇ ਮਿਲ ਜਾਣਾ ਹੈ। ਉਸ ਜਗ੍ਹਾ ਤੇ ਵੀ ਇਕੱਠਾ ਹੀ ਰਹੇਗਾ, ਨਾਲ ਜੁੜਿਆ ਰਹੇਗਾ, ਤੁਰਿਆ ਰਹੇਗਾ ਮਾਲਕ ਨਾਲ। ਢੂੰਡ ਸੱਜਣ ਸੰਤ ਪੱਕਿਆ, ਉਹਨਾਂ ਨੂੰ ਲੱਭ ਜਿਨ੍ਹਾਂ ਦੇ ਜੀਵਨ ਵਿੱਚ ਪਰਪੱਕਤਾ ਆ ਗਈ, ਜਿਨ੍ਹਾਂ ਦੇ ਬੋਲਾਂ ਵਿੱਚ ਪਰਪੱਕਤਾ ਆ ਗਈ ਏ, ਔਰ ਜਿਨ੍ਹਾਂ ਦੇ ਅੰਦਰੋਂ ਬਾਹਰੋਂ ਜੁੜੇ ਹੋਏ ਪਰਪੱਕ ਨੇ, ਹੁਣ ਟੁੱਟਦੇ ਨਹੀਂ, ਹੁਣ ਸੁੱਕਦੇ ਨਹੀਂ, ਹੁਣ ਮਾਲਕ ਦੇ ਮਾਰਗ ਤੇ ਤੁਰੇ ਨੇ। ਨਹੀਂ ਤੇ ਚਿਹਰੇ ਬਦਲ ਜਾਂਦੇ ਨੇ, ਵਿਚਾਰ ਬਦਲ ਜਾਂਦੇ ਨੇ, ਖਿਆਲਾਤ ਬਦਲ ਜਾਂਦੇ ਨੇ, ਮਨੁੱਖ ਵੀ ਬਦਲ ਜਾਂਦੇ ਨੇ। ਇੱਥੇ ਕੁਝ ਹੋਰ, ਉੱਥੇ ਕੁਝ ਹੋਰ, ਗੱਲਾਂ ਹੋਰ ਦੀਆਂ ਹੋਰ, ਔਰ ਬਦਲ ਜਾਂਦੇ ਨੇ। ਔਰ ਭਾਈ ਸਾਹਿਬ ਕਹਿੰਦੇ, ਮਧੁਰ ਬਚਨ ਤਾਹੀ ਰਸਨਾ ਸੇ ਪਿਆਰੋ ਲਾਗੈ। ਭਾਈ ਗੁਰਦਾਸ ਸਾਹਿਬ ਕਹਿੰਦੇ ਮਿੱਠੇ ਬੋਲ ਬੋਲੇ ਜਾਣ ਤੇ ਉਹ ਬੋਲ ਜ਼ਬਾਨ ਤੋਂ ਨਿਕਲੇ ਹੋਏ ਬੜੇ ਪਿਆਰੇ ਲੱਗਦੇ ਨੇ। ਕਹਿੰਦਾ ਵੀ ਬੜੇ ਪਿਆਰੇ ਬੋਲ ਨੇ। ਉਹ ਕਦੋਂ ਪਿਆਰੇ ਬੋਲ ਸਾਨੂੰ ਲੱਗਦੇ ਬਹੁਤਾਤ ਅੰਦਰ ਸੰਸਾਰੀਆਂ ਨੂੰ? ਜਦੋਂ ਸਾਡੇ ਹਿੱਤ ਦੇ ਹੋਣ, ਸਾਡੀ ਉਪਮਾ ਦੇ ਹੋਣ, ਸਾਡੀ ਉਸਤਤੀ ਦੇ ਹੋਣ। ਬੜਾ ਇਹ ਤਾਂ ਚੰਗਾ ਹੈ, ਬੜਾ ਇਹ ਅੱਛਾ ਹੈ। ਭਾਵੇਂ ਸਾਡੇ ਵਿੱਚ ਜੋ ਕੁਝ ਬਿਆਨ ਕੀਤਾ ਜਾ ਰਿਹਾ ਹੈ ਉਹ ਨਾ ਹੋਵੇ, ਸਾਨੂੰ ਬੜਾ ਚੰਗਾ ਲੱਗਦਾ। ਕਹੀਦਾ 2 ਮਿੰਟ ਤੂੰ ਫਲਾਨਾ ਸਿਆਂ ਹੋਰ ਲਾ ਦੇਣੇ ਸੀ, ਕਿਉਂ? ਮੇਰੇ ਲਈ ਬੋਲ ਰਿਹਾ ਹੈ, ਗੁਰੂ ਲਈ ਬੋਲ ਰਿਹਾ ਹੈ, ਗੁਰਮਤ ਲਈ ਬੋਲ ਰਿਹਾ ਹੈ, ਗਿਆਨ ਲਈ ਬੋਲ ਰਿਹਾ ਹੈ। ਫਿਰ ਕਹਿਣਾ ਪਤਾ ਨਹੀਂ ਇਹਨੇ ਖਹਿੜਾ ਕਦੋਂ ਛੱਡਣਾ ਆ, ਔਰ ਰੋਜ਼ ਹੀ ਬੋਲੀ ਜਾਣਾ, ਰੋਜ਼ ਹੀ ਬੋਲੀ ਜਾਣਾ। ਅਸੀਂ ਤਾਂ ਕੰਮ ਧੰਦੇ ਵਾਲੇ ਆ, ਇਹ ਤਾਂ ਵਿਹਲੜ ਆਦਮੀ ਹੈ। ਉਹ ਬੋਲ ਨਹੀਂ ਚੰਗੇ ਲੱਗਦੇ, ਉਹ ਨਹੀਂ ਚੰਗੇ ਲੱਗਦੇ ਸਾਨੂੰ ਆਪਣੇ ਵਾਲੇ। ਭਾਈ ਸਾਹਿਬ ਕਹਿੰਦੇ ਨੇ ਔਰ ਰਸਨਾ ਤੇ ਮਿੱਠੇ ਬੋਲ ਚੰਗੇ ਲੱਗਦੇ ਨੇ, ਸੰਸਾਰ ਨੂੰ ਵੀ ਚੰਗੇ ਲੱਗਦੇ ਨੇ। ਜੇ ਸੰਸਾਰ ਦੀ ਉਸਤਤੀ ਕਰੋ ਨਾ ਕਿਸੇ ਮਨੁੱਖ ਦੀ, ਉਹਨੂੰ ਬੜਾ ਚੰਗਾ ਲੱਗਦਾ ਕਿ ਇਹ ਤਾਂ ਮੇਰਾ ਬਹੁਤ ਮਿੱਤਰ ਹੈ ਜੀ। ਕਿਉਂ? ਇਹਨੇ ਮੇਰੀ ਉਸਤਤੀ ਕੀਤੀ, ਬੜੀ ਵਡਿਆਈ ਕੀਤੀ, ਬੜੇ ਬੋਲ ਬੋਲੇ ਮੇਰੀ ਖਿਦਮਤ 'ਚ। ਤੇ ਜੇ ਇਹੀ ਰੱਬ ਲਈ ਬੋਲੋ ਮਿੱਠੇ ਬੋਲ, ਉਹਦੀ ਉਸਤਤੀ ਦੇ ਬੋਲ, ਉਹਦੀ ਵਡਿਆਈ ਦੇ ਬੋਲ, ਉਹਦੀ ਉਪਮਾ ਦੇ ਬੋਲ, ਬਿਲਕੁਲ ਉਹਨੂੰ ਵੀ ਚੰਗੇ ਲੱਗਦੇ ਜੀ, ਉਹਨੂੰ ਵੀ ਚੰਗੇ ਲੱਗਦੇ ਜੀ। ਸੰਸਾਰੀ ਦੀ ਉਸਤਤੀ ਕਰੋਗੇ ਇਹ ਸਵਾਏ ਸ਼ਾਬਾਸ਼ੇ ਤੇ ਬੱਲੇ ਬੱਲੇ ਤੋਂ ਤੁਹਾਨੂੰ ਕੁਝ ਨਹੀਂ ਦੇ ਸਕਦਾ। ਤੇ ਨਾ ਸ਼ਾਬਾਸ਼ੇ ਦਾ ਕੁਝ ਦੁਕਾਨ ਤੋਂ ਮਿਲੇ ਤੇ ਨਾ ਜਿਹੜੀ ਬੱਲੇ ਬੱਲੇ ਹੋਈ ਨਾ ਇਹਦਾ ਮਿਲੇ। ਨਾ ਸ਼ਾਬਾਸ਼ੇ ਨਾਲ ਪੇਟ ਭਰੇ ਤੇ ਨਾ ਔਰ ਬੱਲੇ ਬੱਲੇ ਨਾਲ ਪੇਟ ਭਰੇ ਨਾ ਪਿਆਰਿਓ ਉਹ।